ਬੇਨਤੀ ਅਸੀਂ ਕਰਾਂਗੇ ਕਿ ਬਿਸ਼ੱਕ ਤबीयत ਨਸਾਜ਼ ਹੋਣ ਕਰਕੇ ਅੱਜ 2-3 ਦਿਨ ਉਹ ਤੁਹਾਡੇ ਤੋਂ ਦੂਰ ਰਹਿਣਗੇ ਪਰ ਦਿਲ ਦਿਮਾਗ ਹੈ ਉਹਨਾਂ ਦਾ ਉਹ ਲੋਕਾਂ ਦੇ ਨਾਲ ਹੀ ਔਰ ਇਸ ਤੋਂ ਬਾਅਦ ਖੁਦ ਆਪ ਜਾ ਕੇ ਔਰ ਜੋ ਖਾਸ ਤੌਰ ਤੇ ਜੋ ਮੁਆਵਜ਼ੇ ਦੀ ਗੱਲ ਉਹਨਾਂ ਨੇ ਕਹੀ ਹੈ ਉਹ ਬੜਾ ਕੈਟੇਗੋਰਿਕਲੀ ਕਹੀ ਔਰ ਮੈਂ ਮੈਂ ਵਿਸ਼ਵਾਸ ਕਰਦਾ ਹਾਂ ਕਿ ਪੂਰੀ ਪੂਰੀ ਕੱਲ ਵੀ ਕੈਬਿਨੇਟ ਇਹਨਾਂ ਮਸਲਿਆਂ ਦੇ ਹੀ ਇਹਨਾਂ ਮੁੱਦਿਆਂ ਦੇ ਉੱਪਰ ਹੀ ਰੱਖੀ ਗਈ ਸੀਗੀ ਪਰ ਹਸਪਿਟਲਾਈਜ਼ ਹੋਣ ਕਰਕੇ ਉਹ ਅੱਗੇ ਦੋਕ ਦਿਨਾਂ ਲਈ ਪੋਸਟਪੋਨ ਕਰਨੀ ਪਈ ਹੈ ਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਅੱਜ ਖੜ੍ਹ ਪੀੜਿਤ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਦੁੱਖ ਦਰਦ ਦੇ ਨਾਲ ਖੜ੍ਹੀ ਹੈ ਅਗੋਂ ਸੋਇ ਇਹਦੇ ਨਾਲ ਫੋਨ ਤੇ ਕਿਸੇ ਨਾਲ ਆਨਲਾਈਨ ਜੋ ਵੀ ਮਕਸਦ ਜਿਵੇਂ ਹੁਣ ਅਸੀਂ ਦੋਨੋਂ ਆਕੇ ਗਏ ਆ ਜਿਹੜੇ ਕੋਈ ਮਸਲੇ ਸੀਗੇ ਉਹਨਾਂ ਨੇ ਸਾਡੇ ਨਾਲ ਸਾਂਝੇ ਕਰ ਲਏ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੇ ਡਿਸਕਸ਼ਨ ਹੋ ਗਈ ਸੋ ਐਸ ਫਾਰ ਐਸ ਹਿਸ ਹੈਲਥ ਇਜ਼ ਕਨਸਰਨਡ ਜਿਵੇਂ ਮੈਂ ਪਹਿਲਾਂ ਕਿਹਾ ਕਿ ਚਾਹੇ ਤਬੀਰ ਨਾਸਾਜ਼ ਹੈ ਪਰ ਸਰਕਾਰ ਦਾ ਤੇ ਸਰਕਾਰੀ ਕੰਮਕਾਜ ਜਿਹੜਾ ਲੋਕਾਂ ਦੇ ਨਾਲ ਸੰਬੰਧਤ ਉਹ ਕੋਈ ਨਾ ਰੁਕੇ ਤੇ ਨਾ ਹੀ ਰੁਕਣ ਦਿੱਤਾ ਜਾਊਗਾ ਜੀ ਨਹੀਂ ਨਹੀਂ ਕੇਂਦਰ ਸਰਕਾਰ ਦੇ ਅਧਿਕਾਰੀਆਂ ਦੀ ਜਿਹੜੀ ਅਧਿਕਾਰੀਆਂ ਨੇ ਮੀਡੀਆ ਤੇ ਜਿਹੜੀ ਬਤਾਂ ਲੱਗਿਆਗਾ ਕਿ ਉਹਨਾਂ ਨੇ ਅੱਜ ਸਾਡੇ ਮਾਨਯੋਗ ਸੀਐਸ ਸਾਹਿਬ ਨਾਲ ਮੀਟਿੰਗ ਕਰਨੀ ਆ ਉਹ ਹੜਾ ਦੇ ਸੰਬੰਧ ਵਿੱਚ ਉਹ ਲਗਾਤਾਰ ਸਾਡੇ ਅਧਿਕਾਰੀ ਜਿਹੜੇ ਲਗੇ ਉਹ ਗਰਾਊਂਡ ਦੇ ਉੱਤੇ ਨੇਗੇ ਸਾਰੀ ਪੋਲੀਟੀਕਲ ਜਮਾਤ ਜਿਹੜੀ ਆ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ ਸਾਰੇ ਗਰਾਊਂਡ ਤੇ ਨੇ ਜਾ ਕੇ ਦੈਜਾ ਵੀ ਲੈ ਰਹੇ ਆ ਨਾਲ ਦੀ ਨਾਲ ਜਿਹੜਾ ਡਾਟਾ ਹੈਗਾ ਉਹ ਵੀ ਕੋਲਾ ਕੀਤਾ دارਿਆ ਕਿ ਕਿੱਥੇ ਕਿੰਨਾ ਨੁਕਸਾਨ ਹੋਇਆਗਾ ਉਹ ਨੁਕਸਾਨ ਦੀ ਜਿਹੜੀ ਰਿਪੋਰਟ ਆ ਅਸੀਂ ਕੇਂਦਰ ਸਰਕਾਰ ਨੂੰ ਵੀ ਸੌਂਪਾਂਗੇ ਔਰ ਸਾਡੇ ਪੰਜਾਬ ਸਰਕਾਰ ਕੋਲੇ ਵੀ ਹੋਊਗੀ ਉਸ ਸਮਾਜ ਜਿਹੜਾ ਮੁਆਵਜ਼ਾ ਉਹ ਦੇ ਰਹੀ ਤੁਸੀਂ ਜਿਹੜਾ ਇਹ ਬਾਹਰ ਆਈਏ ਮਾਈਨਿੰਗ ਦਾ ਮਾਈਨਰੀ ਕੋਡਾ ਕਾਰਨ ਹੋਈ ਦੇ ਮਾਈਨਿੰਗ ਆ ਦੇਖੋ ਬਿਲਕੁਲ ਬਿਲਕੁਲ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਜਾਣਦਾ ਕਿ ਝੂਠ ਬੋਲਣ ਦਾ ਕੰਮ ਕਰਦੀ ਆ ਬਿਲਕੁਕੁਲ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਪੂਰਾ ਦੇ ਜਾਣਦਾਗਾ ਕਿ ਪੂਰੇ ਕਈ ਦਿਨ ਕਈ ਲਗਾਤਾਰ ਪਾਣੀ ਜਿਹੜਾ ਉਹ ਪਾਣੀ ਜਿਹੜਾ ਇਹ ਵੀ ਹੈਗਾ ਕਿ ਇਥੋਂ ਆ ਰਿਹਾ ਪਾਣੀ ਤਾਂ ਪਹਾੜਾਂ ਦਵਾਰਿਆਗਾ ਪਾਣੀ ਤਾਂ ਹੁਣ ਵੀ ਆ ਰਿਹਾ ਪਾਣੀ ਤਾਂ ਲਗਾਤਾਰ ਚੱਲੀ ਜਾ ਰਿਹਾਗਾ ਸੋ ਪਾਰ ਦੀ ਜਨਤਾ ਪਾਰਟੀ ਝੂਠ ਜਿਹੜਾ ਪ੍ਰੋਸਨ ਦਾ ਕੰਮ ਕਰ ਰਹੀ ਆ ਬਿਲਕੁਲ ਇਹ ਹੜਾਂ ਦਾ ਪਾਣੀ ਆ ਔਰ ਹਿਮਾਚਲ ਤੋਂ ਵੀ ਆ ਰਿਹਾ ਜੰਮੂ ਕਸ਼ਮੀਰ ਤੋਂ ਆ ਰਿਹਾ ਰਾਵੀ ਦਾ ਸਤਲੁਜ ਦਾ ਬਿਆਸ ਦਾ ਛੋਟੀਆਂ ਛੋਟੀਆਂ ਨਦੀਆਂ ਦੇ ਘੱਗਰ ਨਦੀ ਦਾ ਜੇ ਆਪਾਂ ਗੱਲ ਕਰੀਏ ਇਸ ਤਰ੍ਹਾਂ ਦੀ ਘੱਗਰ ਨਦੀ ਆ ਜਿਹੜੀ ਉਹ ਅੱਜ ਤੱਕ ਹੁਣ ਤੱਕ ਇਤਿਹਾਸਕ ਤੌਰ ਤੇ ਸਭ ਤੋਂ ਵੱਧ ਉੱਚ ਪਾਣੀ ਆਇਆਗਾ 750 ਫੁੱਟ ਤੋਂ ਉੱਪਰ ਪਾਣੀ ਉੱਚ ਚੱਲ ਰਿਹਾਗਾ ਤੋ ਬਿਲਕੁਲ ਉਥੇ ਜਿਆ ਪ੍ਰਬੰਧ ਹੋਏ ਹੋਏ ਨੇ ਕਿ ਸੋ ਲਗਾਤਾਰ ਸਾਰੇ ਪ੍ਰਬੰਧ ਹੈਗੇ ਨੇ ਪਰ ਲੇਕਿਨ ਕੁਦਰਤ ਦੇ ਅੱਗੇ ਕੌਣ ਖੜ ਸਕਦਾਗਾ ਕੁਦਰਤ ਦੇ ਅੱਗੇ ਕੋਈ ਵਿਅਕਤੀ ਖੜ ਨਹੀਂ ਸਕਦਾ ਕੁਦਰਤ ਦੀ ਇੱਕ ਚੀਜ਼ ਉੱਪਰ ਲੇਕਿਨ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆਂਗੇ ਔਰ ਬਿਲਕੁਲ ਜੋ ਮਦਦ ਆਉ ਦੇ ਮੰਗੇ ਇੱਕ ਚੀਜ਼ ਇੱਕ ਚੀਜ਼ ਇੱਕ ਸੈਕਿੰਡ ਮੈਂ ਦੇਚ ਮੈਂ ਚੀਮਾ ਇੱਕ ਪਹਿਲੇ ਸੁਣੋ ਚੀਮਾ ਸਾਹਿਬ ਦੀ ਗੱਲ ਦੇ ਵਿੱਚ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੂੰਗਾ ਪੰਜਾਬ ਨੂੰ ਤਾਂ ਸ਼ਿਵਰਾ ਚੌਂ ਜਿਵੇਂ ਬੜੀ ਸ਼ਰਮਨਾਕ ਗੱਲ ਹੈ ਪੰਜਾਬ ਨੂੰ ਤਾਂ ਉਹ ਐਲੀਗੇਸ਼ਨ ਲਗਾ ਕੇ ਇਲੈਗਲ ਮਾਈਨਿੰਗ ਦਾ ਜੰਮੂ ਐਂਡ ਕਸ਼ਮੀਰ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਜੀ ਨਮਾਸਰ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਉੱਤਰਾਖੰਡ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਹਰਿਆਣਾ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਜਦੋਂ ਇੱਕ ਕੁਦਰਤੀ ਮਾਰ ਪੈ ਰਹੀ ਹੈ ਤੇ ਉਹਦੇ ਮੌਕੇ ਤੇ ਉੱਪਰ ਵੀ ਲੋਕਾਂ ਦੀ ਬਾਹ ਫੜਨ ਦੀ ਬਜਾਏ ਇਹ ਲੋਕ ਰਾਜਨੀਤੀਆਂ ਕਰਨ ਆਉਂਦੇ ਨੇ ਇੱਥੇ ਸਿਰਫ ਉਹ ਸਿਰਫ ਗੋਡੇ-ਗੋਡੇ ਪਾਣੀ ਦੇ ਵਿੱਚ ਤਾਂ ਫੋਟੋਆਂ ਖਿੱਚਾ ਕੇ ਸ਼ਿਵਰਾ ਚੋਹਾਂ ਜੀ ਪਰ ਚੋਣਨੀ ਪੰਜਾਬ ਨੂੰ ਅਨਾਉਂਸ ਨਹੀਂ ਕੀਤੀ ਹੈਗੀ ਰਾਹਤ ਪੈਕੇਜ ਵੱਜੋਂ ਜਿਹੜਾ ਸਾਡਾ ਪੰਜਾਬ ਦਾ ਪਿਛਲੇ ਸਮੇਂ ਦੇ ਵਿੱਚ 60000 ਕਰੋੜ ਦਾ ਜਿਹੜਾ ਨੁਕਸਾਨ ਹੋਇਆ ਔਰ ਜਿਹੜੇ ਰੋਕੀ ਬੈਠੇ ਨੇ ਜਿਹਦੇ ਵਾਸਤੇ ਸੀਐਮ ਸਾਹਿਬ ਨੇ ਵੀ ਅੱਜ ਤੋਂ ਹਫ਼ਤਾ ਪਹਿਲਾਂ ਚਿੱਠੀ ਲਿਖੀ ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ ਉਹਦੇ ਬਾਰੇ ਮੂੰਹ ਦੇ ਵਿੱਚ ਉਂਗਲਾਂ ਦੇ ਕੇ ਚੁੱਪ ਕਰ ਜਾਂਦੇ ਨੇ ਸੋ ਇਸ ਤੋਂ ਹਲਕੀ ਇਸ ਤੋਂ ਘਟੀਆ ਔਰ ਇਸ ਤੋਂ ਵੱਧ ਪੰਜਾਬ ਵਿਰੋਧੀ ਰਾਜਨੀਤੀ ਹੋ ਨਹੀਂ ਸਕਦੀ ਹੈਗੀ ਜਿਹੜੀ ਬੀਜੇਪੀ ਦੇ ਲੀਡਰ ਇਸ ਵਿੱਚ ਕਰ ਰਹੇ ਨੇ ਜਦੋਂ ਸੀਐਮ ਵੀ ਕੁਝ ਬਾਹਰਾਂ ਵਿੱਚ ਛੇਧਰਾਂ ਦਾ ਦੌਰਾ ਕਰਨੇ ਆਪਕੋ ਲੱਗਦਾ ਹੈ ਪੰਜਾਬ ਵੀ ਆ ਰਹੇ ਨੇ ਜੀ ਦੇਖਿਏ ਇਸ ਤੋਂ ਪਹਿਲੇ ਜਦ ਵੀ ਕਿਸੇ ਰਾਜਾ ਮੇ ਬਾੜ ਆਇਆ ਹੈ ਪਾਂਚਾਇਆ ਓਡੀਸ਼ਾ ਹੋ ਚਾਹ ਬਸ ਬੰਗਾਲ ਹੋ वहाँ पे तीन दिन चार दिन में पैसा जो पहुँच जाता था कहीं कहीं तो रिलीफ फंड दो दिन पहुँच जाता था आज पंजाब में लगभग फिफ्टीन डेज हो गए पर लेकिन देश के प्रधानमंत्री जी का एक शब्द तक हमदर्दी का एक शब्द तक जो है पंजाब के लोगों के लिए नहीं आया पंजाब के साथ नहीं साफ करने का नहीं आया इससे संकेत मिलता है कि तालिबानी जो है लोग हैं वो उनके नजदीक हैं पंजाब उनसे दूर है तो हम तो इंसाफ मांगते हैं पंजाब के लोगों ने जब भी देश के ऊपर कोई भी बिपता आई है कोई भी देश को प्रॉब्लम आई है चाहे वो सरहद की हो चाहे कोई देश को आजादी की हो पंजाब के लोगों ने सबसे आगे के सबसे ज्यादा रोल जो निभाया है पर लेकिन देश के जो देश है और मैं समझता हूँ प्रधानमंत्री जी भारतीय जनता पार्टी वो पंजाब से विपरा करें बात करेंगे जी आपसे ਅੰਜੀਤ ਜੀ ਕੀ ਹਾਲਾਤ ਨੇ ਸੀਮ ਸਾਹਿਬ ਦੀ ਸਿਹਤ ਕਿਵੇਂ ਨੇ ਜੀ ਤੁਸੀਂ ਮਿਲ ਕੇ ਆਏ ਹੋ ਥੋੜਾ ਦੱਸੋ ਦੋ ਦਿਨ ਪਹਿਲਾਂ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਗਈ ਸੀ ਬਿਮਾਰ ਹੋ ਗਏ ਸੀ ਕੱਲ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਡਵਾਈਸ ਕੀਤਾ ਜੇ ਤੁਹਾਨੂੰ ਹਸਪੀਟਲ ਚ ਲੈ ਕੇ ਜਾਣਾਗਾ ਕਿਉਂਕਿ ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ ਸੋ ਅੱਜ ਅਸੀਂ ਮੈਂ ਤੇ ਮੇਰੇ ਕੈਬਨਟ ਦੇ ਕਲੀਗ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਰੋੜਾ ਜੀ ਅਸੀਂ ਅੱਜ ਉਹਨਾਂ ਦਾ ਪਤਾ ਲੱਗ ਕੇ ਆਇਆਗੇ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਦੇਗੇ ਉਹਨਾਂ ਦਾ ਪਲਸ ਰੇਟ ਵੀ ਠੀਕ ਹੋ ਗਿਆ ਔਰ ਡਾਕਟਰ ਸਹਿਵਾਨ ਨੇ ਉਹਨੂੰ ਲਿਵਾਈ ਦਿੱਤੀ ਆ ਕਿ ਤੁਸੀਂ ਇੱਕ ਜਾਂ ਦੋ ਦਿਨ ਹੋਰ ਜਿਹੜਾ ਉਹ ਰੈਸਟ ਕਰੋ ਹਸਪੀਟਲ ਚ ਰਹੋ ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ ਇਹ ਜਿਹੜੀ ਆ ਉਹਨਾਂ ਨਾਲ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ ਮਾਨਯੋਗ ਸੀਐਮ ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾਗਾ ਕਿ ਲਗਭਗ 2 ਦਿਨ ਜਾਂ 3 ਦਿਨ ਜਿਹੜਾ ਹੈਗਾ ਹੋਰ ਹਸਪੀਟਲ ਚ ਰਹੋ ਔਰ ਉਹ ਬੜੀ ਚੜਦੀ ਕਲਾ ਚ ਨੇ ਠੀਕ ਨੇਗੇ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੂੰ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜਾਤਾ ਸੀਗਾ ਲਗਾਤਾਰ ਉਹ ਗੱਡੀ ਚ ਪੰਜਾਬ ਦੇ ਕਈ ਜ਼ਿਲ੍ਹਿਆਂ ਚ ਲਗਾਤਾਰ ਘੁੰਮਦੇ ਰਹੇ ਦਿਨ ਰਾਤ ਤਾਂ ਵੀ ਘੰਟੇ ਗੱਡੀਆਂ ਚੱਲਦੀਆਂ ਰਹੀਆਂ ਉਹ ਉਹ ਸੰਦੇਲਾ ਵੈਸਨ ਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀਗੇ ਪਰ ਲੇਕਿਨ ਹੁਣ ਉਹ ਚੜ੍ਹਦੀ ਕਲਾ ਚ ਰਹਿੰਗੇ ਅਮਨ ਜੀ ਆਹ ਦੇਖੋ ਇਸ ਤਰ੍ਹਾਂ ਕੇ ਜਿਵੇਂ ਮੇਰੇ ਬਹੁਤ ਹੀ ਸਤਕਾਰਯੋਗ ਵੱਡੇ ਵੀਰੋਂ ਕੈਬਨਟ ਦੇ ਕੁਲੀਗ ਹਰਪਾਲ ਜੀਮਾ ਜੀ ਨੇ ਐਕਸਪਲੇਨ ਕੀਤਾ ਕਿ ਐਕਜ਼ਰਸ਼ਨ ਦੀ ਵਜ੍ਹਾ ਕਰਕੇ 2-3 ਦਿਨ ਜੋ ਸਫਰ ਚੱਲਦਾ ਰਿਹਾ ਉਹਦੀ ਵਜ੍ਹਾ ਕਰਕੇ ਸੀਐਮ ਸਾਹਿਬ ਦੀ ਤਬੀਅਤ ਖਰਾਬ ਹੋਈ ਸੀਗੀ ਔਰ ਜੋ ਪਲਸ ਹੈ ਉਹ ਡਾਊਨ ਹੋਈ ਸੀਗੀ ਪਰ ਹੁਣ ਪਲਸ ਵੀ ਰਿਕਵਰ ਹੋਈ ਹੈ ਔਰ ਅੱਗੇ ਨਾਲ ਸੇਧ ਦੇ ਵਿੱਚ ਕਾਫੀ ਇੰਪਰੂਵਮੈਂਟ ਹੈ ਪਰ ਫਿਰ ਵੀ ਡਾਕਟਰਸ ਨੇ ਐਡਵਾਈਸ ਕੀਤਾ ਕਿ ਅਗਲੇ 2-3 ਦਿਨ ਹੋਰ ਧਿਆਨ ਰੱਖਣ ਦੀ ਲੋੜ ਹੈ ਜਿਹਦੀ ਵਜ੍ਹਾ ਕਰਕੇ ਉਹ ਹਸਪੀਟਲਾਈਜ਼ ਨੇ ਜਿਹੜੇ ਉਹ ਐਸ ਆਫ ਨਾਓ ਉਹ ਜੋ ਡਾਕਟਰਸ ਨੇ ਕਿਹਾ ਹੈ ਉਹ ਰਹਿਣਗੇ ਪਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਸਾਡੇ ਦੋਨਾਂ ਤੋਂ ਉਹਨਾਂ ਨੇ ਪੰਜਾਬ ਦੇ ਵਿੱਚ ਜੋ ਹੜਾਂ ਦੇ ਹਾਲਾਤ ਬਣੇ ਹੋਏ ਨੇ ਉਨ੍ਹਾਂ ਬਾਰੇ ਔਰ ਹਰ ਪੀੜਤਾਂ ਬਾਰੇ ਕਿਉਂਕਿ ਅਸੀਂ ਸਾਰੇ ਉਹਨਾਂ ਇਲਾਕਿਆਂ ਦੇ ਵਿੱਚ ਹੋ ਕੇ ਆਇਆ ਤੇ ਉਹਦੇ ਬਾਰੇ ਹਾਲਚਲ ਜਾਣਿਆ ਉਹ ਚਾਹੇ ਇੱਥੇ ਤਬੀਅਤ ਨਸਾਜ਼ ਹੋਣ ਦੀ ਵਜ੍ਹਾ ਕਰਕੇ ਚਾਹੇ ਹਸਪਤਾਲ ਦੇ ਬੈੱਡ ਉੱਪਰ ਨੇ ਪਰ ਦਿਲ ਇਹ ਜਿਹੜਾ ਉਹਨਾਂ ਦਾ ਦਿਲ ਔਰ ਦਿਮਾਗ ਉਹ ਪੰਜਾਬ ਦੇ ਹਰ ਪੀੜਤ ਲੋਕਾਂ ਦੇ ਨਾਲ ਹੀ ਹੈ ਤੇ ਉਹਨਾਂ ਦਾ ਸੰਦੇਸ਼ ਪੰਜਾਬ ਔਰ ਪੰਜਾਬ ਵਾਸੀਆਂ ਨੂੰ ਇੱਕੋ ਹੀ ਹੈ ਕਿ 2-3 ਦਿਨਾਂ ਦੇ ਵਿੱਚ ਵਿੱਚ ਉਹ ਬੜੀ ਜਲਦੀ ਹੀ ਸਿਹਤਯਾਬ ਹੋ ਕੇ ਫੇਰ ਦੁਬਾਰਾ ਹੜਪੀੜ ਤੇ ਇਲਾਕਿਆਂ ਦੇ ਵਿੱਚ ਜਾਣਗੇ ਆਪਦੇ ਭੈਣ ਭਰਾਵਾਂ ਲੋਕਾਂ ਨੂੰ ਮਿਲਣਗੇ ਔਰ ਜਿਸ ਕਿਸੇ ਦਾ ਵੀ ਕੋਈ ਨੁਕਸਾਨ ਹੋਇਆ ਹੈ ਇਹ ਉਹਨਾਂ ਵੱਲੋਂ ਬੜਾ ਕੈਟੇਗੋਰਲ ਕੈਟੇਗੋਰਿਕਲ ਪ੍ਰੋਸਾ ਵਿਸ਼ਵਾਸ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਲੋਕਾਂ ਨੂੰ ਦੁਆਇਆ ਗਿਆ ਕਿ ਜਿਸ ਦਾ ਜੋ ਵੀ ਨੁਕਸਾਨ ਹੋਇਆ ਹੈ ਚਾਹੇ ਕੋਈ ਫਸਲਾਂ ਦਾ ਹੋਇਆ ਹੈ ਚਾਹੇ ਕੋਈ ਘਰਾਂ ਦਾ ਹੋਇਆ ਚਾਹੇ ਕੋਈ ਡੰਗਰ ਪਸ਼ੂਆਂ ਦਾ ਹੋਇਆ ਜੋ ਵੀ ਨੁਕਸਾਨ ਹੋਇਆ ਉਹਦਾ ਸਾਰਾ ਮੁਆਵਜ਼ਾ ਜਿਹੜਾ ਉਹ ਪੈਸੇ ਦੇ ਆਧਾਰ ਤੇ ਉੱਪਰ ਸੀਐਮ ਸਾਹਿਬ ਆਪ ਉਹਨੂੰ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਤੱਕ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਪਹੁੰਚਾਉਣਗੇ ਸੋ ਪੰਜਾਬ ਦੇ ਲੋਕਾਂ ਨੂੰ ਮੈਂ ਇਹੀ ਬੇਨਤੀ ਅਸੀਂ ਕਰਾਂਗੇ ਕਿ ਬਿਸ਼ੱਕ ਤबीयत ਨਸਾਜ਼ ਹੋਣ ਕਰਕੇ ਅੱਜ ਦੋ ਦੋ ਤਿੰਨ ਦਿਨ ਉਹ ਤੁਹਾਡੇ ਤੋਂ ਦੂਰ ਰਹਿਣਗੇ ਪਰ ਦਿਲ ਦਿਮਾਗ ਹੈ ਉਹਨਾਂ ਦਾ ਉਹ ਲੋਕਾਂ ਦੇ ਨਾਲ ਹੀ ਔਰ ਇਸ ਤੋਂ ਬਾਅਦ ਖੁਦ ਆਪ ਜਾ ਕੇ ਔਰ ਜੋ ਖਾਸ ਤੌਰ ਤੇ ਜੋ ਮੁਆਵਜ਼ੇ ਦੀ ਗੱਲ ਉਹਨਾਂ ਨੇ ਕਹੀ ਹੈ ਉਹ ਬੜਾ ਕੈਟੇਗੋਰਿਕਲੀ ਕਹੀ ਹੈ ਔਰ ਮੈਂ ਮੈਂ ਵਿਸ਼ਵਾਸ ਕਹੋਣਾ ਕਿ ਪੂਰੀ ਪੂਰੀ ਕੱਲ ਵੀ ਕੈਬਿਨੇਟ ਇਹਨਾਂ ਮਸਲਿਆਂ ਦੇ ਹੀ ਇਹਨਾਂ ਮੁੱਦਿਆਂ ਦੇ ਉੱਪਰ ਹੀ ਰੱਖੀ ਗਈ ਸੀਗੀ ਪਰ ਹਸਪਿਟਲਾਈਜ਼ ਹੋਣ ਕਰਕੇ ਉਹ ਅ ਅੱਗੇ ਦੋਕ ਦਿਨਾਂ ਲਈ ਪੋਸਟਪੋਨ ਕਰਨੀ ਪਈ ਹੈ ਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਅੱਜ ਖੜ੍ਹ ਪੀੜਿਤ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਦੁੱਖ ਦਰਦ ਦੇ ਨਾਲ ਖੜ੍ਹੀ ਹੈ i want to tell you